ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਆਈਕਨ ਬਟਨ ਦਬਾ ਦੇਣ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8699099728। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਦੋ ਵਹਿੜਾਂ ਸੇਲ ਲਈ ਲੈ ਕੇ ਆਏ, ਜਿਹਦੇ ਵਿੱਚ ਇੱਕ ਤਾਂ ਰੀਜਨਲ ਜਰਸੀ ਆ ਪੰਜਾਬ ਵਾਲੀ ਤੇ ਇੱਕ ਆ ਗਈ ਐਰਸ਼ਾਇਰ ਤਾਜੀ ਸੂਈ ਵੀ ਸੁਬਾਹ ਦੀ ਵਹਿੜ ਬਾਈ ਜੀ, ਜੇਰ ਚੱਪੇ ਤੋਂ ਡਨ ਆ। ਮਗਰ ਆ ਗਈ ਇਹਦੇ ਐਰਸ਼ਾਇਰ ਦੀ ਵੱਸੀ, ਦੇਖ ਸਕਦੇ ਆ, ਬਹੁਤ ਹੀ ਪਿਆਰੀ। ਨਾੜੂਆ ਨੂੜੂਆ ਚੈੱਕ ਕਰੋ, ਨਾਲ ਹੀ ਆ। ਸੁਬਾਹ ਸੂਈ ਆ ਬਾਈ ਜੀ, ਜੇਰ ਓਕੇ ਆ, ਕੱਦ ਕਾਠ ਫੁੱਲ ਆ, ਵਜਨ ਵਜੂਦ ਵਾਲੀ ਵਹਿੜ ਆ, ਦੇਖ ਸਕਦੇ ਆ। ਜੇ ਗੱਲ ਕਰੀਏ ਇਹਦੇ ਅਡਰ ਦੀ, ਅਡਰ ਬਹੁਤ ਸੋਹਣਾ ਦੇਖ ਸਕਦੇ ਆ ਬਾਈ ਜੀ। ਦੂਜਾ ਸੂਆ ਓਰੀਜਨਲ ਸੂਈ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਚੈੱਕ ਕਰ ਲਓ। ਥਣ ਬਹੁਤ ਚੰਗੇ ਲੱਗੇ, ਦੇਖ ਸਕਦੇ ਆ, ਹੱਥੀਂ ਚਵਾਈ ਵਾਲਾ ਥਣ ਆ, ਪੂਰੀ ਸੀਲ ਠੰਡੀ ਆ ਬਾਈ ਜੀ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਤੇ ਐਰਸ਼ਾਇਰ ਚ ਵਹਿੜ ਆ ਗਈ ਬਾਈ ਜੀ, ਦੂਜਾ ਸੂਆ ਸੂਈ ਆ, ਓਰੀਜਨਲ, ਕੱਦ ਕਾਠ ਫੁੱਲ ਆ, ਵਜਨ ਵਜਨ ਬਹੁਤ ਆ ਵਹਿੜ ਕੋਲੇ, ਦੇਖ ਸਕਦੇ ਆ। ਅਡਰ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਤੇ ਜੇ ਗੱਲ ਕਰੀਏ ਦੁੱਧ ਦੀ ਇਹਦੀ ਬਾਈ ਜੀ, ਦੁੱਧ ਮੰਨ ਕੇ ਚਲੋ ਚੰਗੀ ਸੇਵਾ ਵਾਲਾ ਹੋਇਆ ਕੋਈ 24-25 ਕਿਲੋ ਬੜੀ ਆਰਾਮਦਾਰੀ ਨਾਲ ਚਵਾ ਲਊ, ਕੋਈ ਵੱਡੀ ਗੱਲ ਨਹੀਂ। ਪਲੂਣ ਨੇ 20-22 ਕਿਲੋ ਦੁੱਧ ਕੱਢਿਆ ਹੋਇਆ ਪਹਿਲਾਂ ਬਾਈ ਜੀ, ਤੇ 24 ਕਿਲੋ ਹੱਸ ਕੇ ਦੁੱਧ ਦਊਗੀ। ਅੱਜ ਸੁਬਾਹ ਦੀ ਸੂਈ ਵੀਰ ਜੀ, ਚਵਾਈ ਇਹਦੀ ਹੋ ਗਈ ਆ। ਆ ਹੁਣੀ ਬੋਲਾ ਕੱਢਿਆ 3-4 ਕਿਲੋ, ਦੇਖ ਸਕਦੇ ਆ, 4 ਕਿਲੋ ਬੋਲਾ ਕੱਢਤਾ ਇਹਦਾ। ਤੇ ਕਲੀਅਰ ਆਪਾਂ ਹਜੇ ਖਾਲੀ ਨਹੀਂ ਕਰੀ ਕਿਉਂਕਿ ਸੁਬਾਹ ਸੂਈ ਆ, ਦੂਜਾ ਸੂਆ ਸੂਈ ਆ। ਪ੍ਰਾਈਜ਼ ਇਹਦਾ ਫੋਨ ਤੇ ਹੋ ਜੀ, ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ। ਤੇ ਅੱਗੇ ਆ ਗਈ ਬਾਈ ਜੀ ਜਰਸੀ, ਚੈੱਕ ਕਰ ਲਓ। ਫੇਸ ਬਿਊਟੀ ਬੋਦੀ ਬਾਦੀ ਬਹੁਤ ਚੰਗੀ ਆ, ਛੋਟਾ ਫੇਸ ਆ ਤੇ ਬਾਕੀ ਹਾਈਟ ਫੁੱਲ ਆ ਬਾਈ, ਛੋਟੀ ਹਾਈਟ ਮੰਨ ਕੇ ਕੋਈ ਨਾ ਖਰੀਦੋ। ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਕਰਮ ਵਾਲੀ। ਤੇ ਸੂਣ ਦੇ ਵਿੱਚ ਇਹਦੇ ਬਾਈ ਜੀ ਪਏ ਹਜੇ 8 ਤੋਂ 7 ਦਿਨ ਬਾਕੀ। ਤੇ ਦੂਜਾ ਸੂਆ ਸੂੰਦੀ ਹੈ, ਓਰੀਜਨਲ ਫੁੱਲ ਹਾਈਟ ਆ, ਓਰੀਜਨਲ ਪੰਜਾਬ ਵਾਲੀ ਜਰਸੀ ਹੈਗੀ, ਛੋਟੀ ਮੰਨ ਕੇ ਨਾ ਕੋਈ ਲਵੇ, ਪੂਰੀ ਫੁੱਲ ਵੱਡੀ ਵਹਿੜ ਆ। ਬਾਕੀ ਅਡਰ ਚੈੱਕ ਕਰ ਲਓ, ਅਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਕਰਮ ਵਾਲੀ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਦੁੱਧ ਬਾਈ ਜਿਹੜਾ ਮਰਜ਼ੀ ਲੈ ਜੇ, 20-22 ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਤੇ ਆਪ ਵੀਰ ਜੀ ਹੈਗੀ ਆ 50 062 ਦੀ, ਅੱਗੇ ਜਿੱਗ ਦਾ ਸੀਮਨ ਲੱਗਿਆ ਵਿਆ ਜਰਸੀ ਵਾਲਾ ਹੀ। ਥਣ ਚੈੱਕ ਕਰ ਲਓ ਇੱਕ ਵਾਰ ਫਿਰ ਤੋਂ, ਦੇਖੋ ਥਣ ਬਹੁਤ ਸੋਹਣਾ ਲੱਗਿਆ, ਹੱਥੀਂ ਚਵਾਈ ਵਾਲਾ ਥਣ ਆ, ਪੂਰੀ ਸੀਲ ਠੰਡੀ ਆ। ਬਾਕੀ ਹਵਾਨੇ ਢਿੱਲ ਢੁੱਲ ਵੀ ਚੈੱਕ ਕਰ ਲਓ, ਬਹੁਤ ਪਈ ਹੈ ਇਹ ਤਾਂ। ਕੋਈ 10-15 ਦਿਨਾਂ ਨੂੰ, 10 ਦਿਨਾਂ ਤੱਕ ਪੂਰਾ ਵਧੀਆ ਅਡਰ ਤਿਆਰ ਕਰਕੇ ਸੂਗੀ ਕਰਮ ਵਾਲੀ। ਅਡਰ ਬਹੁਤ ਸੋਹਣਾ, ਚੈੱਕ ਕਰ ਲਓ। ਤੇ ਇਹਦਾ ਵੀ ਰੇਟ ਫੋਨ ਤੇ ਹੋ ਜਾਊਗਾ। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੋਂ ਜੀ, ਤੁਹਾਡੇ ਲਈ ਦੋ ਵਹਿੜਾਂ ਦਿਖਾਈਆਂ ਸੀ, ਇੱਕ ਐਰਸ਼ਾਇਰ, ਇੱਕ ਜਰਸੀ। ਦੋਨੇ ਵਹਿੜਾਂ ਚੰਗੀਆਂ, ਇੱਕ ਸੂਈ ਸਵਾਈ, ਇੱਕ ਸੂਣ ਵਾਲੀ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਦੋਨਾਂ ਵਹਿੜਾਂ 'ਚ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਆਪਣਾ 8699099728। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।